ਹਾਂਜੀ, ਜਿਹੜੇ ਮੇਰੇ ਵੀਰ ਹਿਮਾਚਲ ਵਾਲੇ ਜਾਣ ਬਾਰੇ ਸੋਚ ਰਹੇ ਆ ਨਾ, ਜਾਂ ਗੱਡੀ ਵਾਲੇ ਜਾਂ ਘੁੰਮਣ ਫਿਰਨ ਵਾਲੇ, ਆਹ ਦੇਖ ਲਓ ਵੀਰੇ, ਤਾਜ਼ਾ ਵੀਡੀਓ ਆ। ਟੈਕਸੀ ਯੂਨੀਅਨ ਵੱਲੋਂ ਬਿਲਕੁਲ ਬਾਈਕਾਟ ਕਰ ਦਿੱਤਾ ਹਿਮਾਚਲ ਜਾਣ ਦਾ, ਵੀ ਕੋਈ ਵੀ ਗੱਡੀ ਹਿਮਾਚਲ ਨਹੀਂ ਜਾਊ। ਤੇ ਜਿਹੜੇ ਮੇਰੇ ਵੀਰ ਘੁੰਮਣ ਫਿਰਨ ਜਾ ਰਹੇ ਆ ਹਿਮਾਚਲ, ਉਹ ਵੀ ਇਸ ਚੀਜ਼ 'ਤੇ ਜ਼ਰੂਰ ਧਿਆਨ ਦੇਣ, ਕਿਉਂਕਿ ਉੱਥੇ ਸ਼ਰੇਆਮ ਪੰਜਾਬੀ ਨਾਲ ਧੱਕਾ ਹੋ ਰਿਹਾ ਗਾ। ਤੁਹਾਡੇ ਸਾਹਮਣੇ ਆ ਵੀਡੀਓ, ਪੂਰੀ ਵੀਡੀਓ ਜ਼ਰੂਰ ਦੇਖਿਓ। ਸ਼ਰੇਆਮ ਕਿੱਦਾਂ ਗੱਡੀ ਭੰਨੀ ਗਈ ਆ, ਕਿੱਦਾਂ ਬੰਦੇ ਦੀ ਕੁੱਟਮਾਰ ਕੀਤੀ ਗਈ ਡਰਾਈਵਰ ਦੀ, ਸਾਰੀ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਉਂਦੇ ਆ, ਪੂਰੀ ਵੀਡੀਓ ਜ਼ਰੂਰ ਦੇਖਿਓ।
ਅੱਖਾਂ ਦੇਖਿਆ ਬਾਕਾ ਸਾਰੇ ਫੋਨ ਵੀਰੇ ਕੋ ਆ।
ਜ਼ੀਰੋ ਵਨ ਆਪਣੀ ਕਿਹੜੀ ਗੱਡੀ ਨੰਬਰ ਦੱਸੋ, ਦੱਸੋ ਬਾਈ।
ਅਸੀਂ ਬਾਈ ਬਾਈ
ਬਾਈ ਕੱਲੇ ਬੰਦੇ ਨੂੰ ਹਿਮਾਚਲ ਦੇ ਦਾਰੂ ਪੀ ਕੇ ਬੰਦੇ ਦਸ ਬੰਦੇ ਕੱਲੇ ਨੂੰ ਪਏ ਆ।
ਭੈਣ ਚੋਦ ਨੂੰ ਫੁੱਦੂ ਬਣਾ ਰੱਖਿਆ ਮਾਰਾ। ਜ਼ੀਰੋ ਵਨ
ਦਾਰੂ ਪੀ, ਉਹ ਵੀ ਦਾਰੂ ਪੀਤੀ ਵੀਰਾ।
ਉਹ ਗੱਡੀ ਨੰਬਰ ਆਪਣੀ ਪੀ ਬੀ ਜ਼ੀਰੋ ਵਨ। ਇਹ ਬਾਈ ਆਪਣੀ ਵੀਡੀਓ ਚੜੀ ਹੈ, ਸ਼ੇਅਰ ਹੋਊਗੀ ਬਾਈ।
ਪਰਸਨਲੀ ਵੀਡੀਓ ਬਣਾਈ।
ਬਾਈ ਆਪਣਾ ਆਪਣਾ ਨਾਮ ਦੱਸੋ।
ਬਾਈ ਦੱਸੀ ਮੇਰਾ ਭਰਾ।
ਦੱਸੋ ਬਾਈ ਪੂਰਾ, ਕੀ ਤੁਹਾਡਾ ਨਾਮ, ਗੱਡੀ ਨੰਬਰ ਕੀ ਆ, ਕੀ ਤੁਹਾਡੇ ਨਾਲ ਹੋਇਆ?
ਓ ਯਾਰ ਮੈਂ ਭਰਾ ਜਸਪਾਲ ਸਿੰਘ, ਮੈਂ ਮੈਂ ਜੋ
ਚਲੋ ਕੋਈ ਬਾਤ ਨਹੀਂ, ਡਰਾਈਵਰ ਬੰਦੇ ਦੋ ਚਾਰ ਪੈਗ ਲਾਣੇ ਪੈਂਦੇ। ਸਾਡਾ ਕੰਮ ਹੈ।
ਨਹੀਂ, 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 ਬਾਈ ਦਾ ਪੈਗ ਨਹੀਂ ਲੱਗਾ।
ਸੁਣੋ ਬਸ ਸੁਣੋ, ਸਾਡਾ ਕੰਮ
ਪੈਗ ਦੀ ਗੱਲ ਛੱਡ ਯਾਰ ਵੀਰੇ, ਪਰੇ ਦੇ ਬੈਕ ਕਰਦੇ ਵੇ ਗੱਡੀ ਭੈਣ ਚੋ ਤੇ ਸਾਲੇ ਹਮਲਾ ਕਰਦਾ ਮੈਂ ਬੇਫਾਲਤੂ ਚੋਣਾ ਨੇ।
ਕਿੰਨੇ ਬੰਦੇ ਸੀ?
ਉਹਨਾਂ ਕੋ ਦਾਰੂ ਦੀ ਬੋਤਲਾਂ
ਦਸ ਪੰਦਰਾਂ ਮਿੰਟ ਦੇ ਭੈਣ ਚੋ।
ਦਸ ਬੰਦੇ ਸੀ।
ਉਹਨਾਂ ਕੋ ਵੀਰਾ ਜੀ ਦਾਰੂ ਦੀ ਬੋਤਲ ਹੱਥ ਵਿੱਚ ਉਹਨਾਂ ਦੇ ਸੀਗੀਆਂ ਵੀਰੇ। ਆ ਬਾਈ ਦੇ ਕੱਲੇ ਬਾਈ ਨੂੰ ਬੰਦਾ ਮਾਰ ਦੇਣਾ ਹੀ।
ਦਾਰੂ ਪੀ ਕੇ ਬੈਠੇ ਸੀ ਉਹ ਭੈਣ ਚੋ,
ਪੀਬੀ ਜ਼ੀਰੋ ਵਨ ਨੰਬਰ ਕੀ ਆ ਆਪਣਾ?
ਡੀ ਤਿਰਾਸੀ ਪਚਾਸੀ।
ਯੂਨੀਅਨ ਕਿਹੜੀ ਆਪਣੀ ਵੀਰ?
ਵੀਰੇ ਪੰਜਾਬ ਯੂਨੀਅਨ।
Punjab union, okay. ਕੋਈ ਨਾ ਬਾਈ ਆਪਣਾ
ਇਹ ਬਾਈ ਆਪਣੇ ਭਰਾ ਪੰਜਾਬੀ ਨਾਲ ਖੜੇ ਨਾ, ਤਾਂ ਇੱਥੇ ਖੜੇ ਆ।
ਠੀਕ ਹੈ ਭਾਜੀ।
ਕੁਛ ਨਹੀਂ ਹੋਇਆ ਬਾਈ, ਸਾਰੇ ਹੀ ਇਦਾਂ ਹੀ ਲਿਖਤ ਪੜਤ ਹੋ ਗਈ, ਬਸ ਗਿਆ ਬਾਈ। ਅਸੀਂ ਮੰਨ ਅਸੀਂ ਪਤਾ ਕਿਆ ਗੱਲ ਮੰਨਦੇ ਆ ਭਾਜੀ, ਵੀ ਪੀਬੀ ਜ਼ੀਰੋ ਵਨ ਵਾਲਾ ਡਰਾਈਵਰ ਜ਼ੀਰੋ ਆ। ਇੱਥੇ ਵੀ ਪੰਜਾਬ ਦੇ ਵਿੱਚ ਵੀ ਇੰਨੀ
ਬਾਈ ਪੀਬੀ ਜ਼ੀਰੋ ਵਨ ਵੀ ਹਰਿਆਣਾ ਵੀ ਜ਼ੀਰੋ ਆ।
ਹਰਿਆਣਾ ਵੀ ਜ਼ੀਰੋ ਆ, ਪੀਬੀ ਜ਼ੀਰੋ ਵਨ ਵੀ ਜ਼ੀਰੋ ਆ।
ਵੀਡੀਓ ਬਣਾ ਰਹੇ ਭਾਜੀ।
ਠੀਕ ਹੈ ਸਰ, ਧੰਨਵਾਦ।
ਹੋਟਲ ਵਾਲੇ ਵੀ ਆ ਕੇ ਬਚਾ ਸਕਦੇ ਸੀ, ਕਿਉਂਕਿ ਡਰਾਈਵਰ ਲੈ ਕੇ ਆਂਦਾ ਇੱਥੇ, ਠੀਕ ਹੈ, ਸਵਾਰੀਆਂ। ਹੋਟਲ ਵਾਲਾ ਤਮਾਸ਼ਾ ਦੇਖ ਰਿਹਾ ਸੀ ਖੜ ਕੇ, ਕੋਈ ਅੱਗੇ ਨਹੀਂ ਆਇਆ।
ਕੋਈ ਨਹੀਂ ਅੱਗੇ ਆਇਆ। ਅੱਜ ਤੋਂ ਪਹਿਲਾਂ ਵੀ ਇਹ ਕਾਂਡ ਹੋਇਆ।
ਗੱਡੀ ਨੰਬਰ H P zero one K ਛਿਆਹਠ ਅਠਾਨਵੇਂ, H P zero one K ਛਿਆਸਠ ਨੌਂ ਅੱਠ।
ਇਹ ਹਿਮਾਚਲ
ਦੁਬਾਰਾ ਬੋਲੋ ਬਾਈ, ਦੁਬਾਰਾ ਬੋਲੋ।
H P zero one K ਛਿਆਸਠ ਨੌਂ ਅੱਠ Alto।
ਇਹ ਸਾਡੇ ਭਰਾ ਦੇ ਨਾਲ ਏਦਾਂ ਹੋਇਆ,
ਸ਼ਰੇਆਮ
ਸਾਹਮਣੇ ਹੋਇਆ ਇਹ ਸਾਹਮਣੇ ਹੋਈ ਹੈ ਇਹ ਗੱਲ,
ਏਦਾਂ ਨਹੀਂ ਹੋਣ ਦਵਾਂਗੇ ਬਾਈ। ਕੱਲ ਸਵਾਰੀ ਲੈ ਕੇ ਜਾਈਏ ਨਾ ਲੈ ਕੇ ਜਾਈਏ, ਆਪਾਂ ਇਹ ਬਾਈ ਦੇ ਨਾਲ ਇਨਸਾਫੀ ਨਹੀਂ ਹੋਣ
ਨਹੀਂ ਜਾਊਗਾ, ਇਹਦੇ ਉੱਪਰ ਐਕਸ਼ਨ
ਤੁਹਾਡੇ ਨਾਲ?
ਕੁਛ ਨਹੀਂ ਭਾਜੀ, ਮੈਂ ਇਹ ਬਾਈ ਕਿੱਧਰੋਂ ਗੱਡੀ ਬੈਕ ਕਰ ਰਹੀ, ਠੀਕ ਹੈ, ਜਦ ਕਿ ਮੈਂ ਉਹਨੂੰ ਇੱਕ ਮਿੰਟ ਰਿਕੁਐਸਟ ਕਰਕੇ ਮੰਗਿਆ ਵੀ ਹਾਂ ਵੀ ਭਾਜੀ, ਇੱਕ ਮਿੰਟ ਦੇ ਦਿਓ, ਮੈਂ ਗੱਡੀ ਬੈਕ ਕਰ ਰਿਹਾ ਹਨੀ। ਮੈਂ ਹੋਟਲ ਦੇ ਬਿਲਕੁਲ ਸਾਹਮਣੇ ਸੀ, ਠੀਕ ਹੈ। ਮੈਂ ਗੱਡੀ ਬੈਕ ਕਰ ਦਿਆਂ, ਪਰ ਉਹਨਾਂ ਨੇ ਸਾਲਿਆਂ ਨੇ ਆਂਦਿਆਂ ਹੀ ਮੈਨੂੰ ਤੇ ਅਟੈਕ ਕਰਤਾ।
ਕੋਈ ਗੱਲ ਨਹੀਂ ਯਾਰ।
ਆਂਦਿਆਂ ਅਟੈਕ ਕਰਤਾ।
ਸਾਡੇ ਸਾਹਮਣੇ ਦੀ ਗੱਲ ਹੈ ਇਹ।
ਭਾਜੀ ਸਾਹਮਣੇ, ਹਾਂ।
ਇਹਨਾਂ ਦੇ ਦੇਖੋ ਲੱਗੇ ਹੋਏ ਬਾਈ ਦੇ ਆਹ
ਮੈਂ- ਮੈਂ ਮੌਕੇ ਸੀ ਬਾਈ।
ਇੱਕਦਮ-
ਕੱਟ ਲੱਗੇ ਆ, ਬਾਕੀ ਬਾਈ ਦੇ ਕੱਪੜੇ ਪਾਟੇ ਸੀਗੇ, ਉਹ ਯੂਨੀਫਾਰਮ ਪਾ ਕੇ ਲਏ।
ਇੱਕ ਬੰਦੇ ਨੂੰ ਦਸ ਬੰਦੇ ਚਿੰਬੜਦੇ ਨੇ ਜੀ। ਤੁਸੀਂ ਉਸ ਟਾਈਮ ਇਕੱਲੇ ਬੰਦੇ ਦਾ ਕੀ ਪੇਸ਼ ਚੱਲੂਗਾ? ਜਦੋਂ ਅਸੀਂ ਪਹੁੰਚੇ ਇਹਨਾਂ ਦੀ ਮਦਦ ਲਈ,
ਉਹਨਾਂ ਦੀ ਗੱਡੀ ਵੀ ਦਿਖਾਈ ਜਾਵੇ, ਭਾਜੀ ਦੀ ਗੱਡੀ ਨੰਬਰ ਵੀ ਦਿਖਾਈ ਜਾਵੇ।
ਬੀਅਰ ਦੀਆਂ ਬੋਤਲਾਂ ਉਹਨਾਂ ਦੇ ਹੱਥ ਦੇ ਵਿੱਚ ਸੀ ਤੇ ਉਹ ਲਲਕਾਰੇ ਮਾਰ ਕੇ ਨਿਕਲੇ ਨੇ।
ਬਾਈ ਜੀ, ਫੜੋ ਇੱਕ ਮਿੰਟ।
ਆ ਬਾਈ ਦਾ ਹਨਾ ਇੱਥੇ ਹਸਪਤਾਲ
ਬਾਈ ਜੀ, ਮੈਂ ਅੰਬਾਲੇ ਤੋਂ ਆ, ਮੈਂ ਅੰਬਾਲੇ ਤੋਂ ਆ ਬਾਈ ਜੀ, ਠੀਕ ਆ। ਮੇਰਾ ਕੁਰੂਕਸ਼ੇਤਰ ਨੰਬਰ ਆ, ਮੈਂ ਅੰਬਾਲੇ ਤੋਂ ਆ। ਬਾਈ ਨਾਲ ਮੈਂ ਅਹ, ਸਾਢੇ ਤਾਂ ਤਿੰਨ ਵਜੇ ਦਾ ਮਿਲਿਆ ਸੀ, ਅਸੀਂ ਇਕੱਠੇ ਸੀ। ਇੱਕ ਹੋਟਲ ਆ ਸਾਡਾ ਦੋ ਤਿੰਨ ਦਿਨ ਦੇ ਲਈ। ਇਹ ਬਾਈ ਮੇਰਾ ਇਹ ਰੋਟੀ ਖਾਣ ਲਈ ਗਿਆ ਸੀ, ਰੋਟੀ ਖਾ ਕੇ ਇਹ ਗੱਡੀ ਪੂਰਾ ਪੂਰਾ ਸਪੇਸ ਹੈ ਹੋਟਲ ਤੇ ਅੱਗੇ, ਵੀਡੀਓ ਮੈਂ ਲੋਕੇਸ਼ਨ ਸਾਰਾ ਕੁਝ ਪਾ ਪਾ ਦਿੰਦਾ। ਇਹ ਗੱਡੀ ਐਡੇ ਕਰਕੇ ਪਿੱਛੇ ਬੈਕ ਕਰਦਾ, ਗੱਡੀ ਥੱਲੇ ਉਤਰੇ, ਮੇਰੇ ਮੌਕੇ ਦੀ ਗੱਲ ਹੈ। ਉਹ ਕਹਿੰਦੇ ਸੀ ਇਹ ਥੱਲੇ ਉਤਰੇ, ਕਹਿੰਦਾ ਇੱਕ ਮਿੰਟ ਦੇ ਬਾਈ, ਮੈਂ ਗੱਡੀ ਬੈਕ ਕਰ ਲਾਂ, ਮੈਂ ਤੁਹਾਡੇ ਨਾਲ ਗੱਲ ਕਰ ਲਾਂਗਾ। ਇਹਨਾਂ ਹੱਥ ਪਾਈ ਕਰਤੀ ਬਾਈ ਨਾਲ, ਥੱਪੜ ਮਾਰਤੇ। ਦੇਖੋ, ਕੋਈ ਥੱਪੜ ਮਾਰ, ਥੱਪੜ ਤਾਂ ਮਾਰਨੇ ਪੈਣੇ ਬਾਈ ਠੀਕ ਆ, ਉਹਨਾਂ ਕੋਲ ਬੀਅਰ ਦੀ ਬੋਤਲਾਂ, ਵੀਡੀਓ ਸਾਰਾ ਕੁਝ ਆ ਰਿਹਾ ਬਾਈ, ਮੌਕੇ ਦੀ ਗੱਲ ਹੈ ਬਾਈ।
ਦਾਰੂ ਦੀ ਬੋਤਲਾਂ ਵੀ ਸੀ ਉਹਦੇ
ਤੁਹਾਡੇ ਕੱਪੜੇ ਆ ਨਾ?
ਹਾਂਜੀ ਹਾਂਜੀ, ਇਹ ਇਹਦੇ ਇਹ ਇਹਦੇ ਬਾਈ ਦੇ
ਕੱਪੜੇ ਪਾੜੇ ਗਏ ਨੇ। ਦੁਬਾਰਾ ਪੁਲਿਸ ਵਾਲਿਆਂ ਨੇ ਵਰਦੀ ਪਵਾ ਕੇ ਇਹਨਾਂ ਦੇ ਬਿਆਨ ਲੱਤੇ।
ਹਰਿਆਣਾ ਪੰਜਾਬ ਇਹਨੂੰ ਤੰਗ ਕਰਿਆ ਹੋਇਆ ਬਾਈ, ਹਰਿਆਣਾ ਵੀ ਹੈ, ਪੰਜਾਬ ਵੀ ਹੈ।
ਦਵਾਈ ਵੀ ਨਹੀਂ ਦਿੱਤੀ ਡਰਿੰਕ ਦਾ ਇਹਨੂੰ ਦਵਾਈ ਵੀ ਨਹੀਂ ਦਿੱਤੀ।
ਹਰਿਆਣਾ ਪੰਜਾਬ ਦੋਨੋਂ को तंग करके ਬਾਈ ਨੂੰ ਗਾਲਾਂ ਦੇਗਾ ਬੋਲਣਾ ਹਿਮਾਚਲੀ ਐਸੇ ਕਰਕੇ
ਅਸੀਂ ਪੀਬੀ ਜ਼ੀਰੋ ਇੱਕ ਵਾਲੇ ਬੰਦੇ ਆ, ਆਪਾਂ ਟੈਕਸੀ ਵਾਲੇ ਬੰਦੇ ਆ, ਆਪਾਂ ਇਹ ਵਾਲੇ ਵੀ ਨਹੀਂ
ਕਿੰਨੇ ਵਜੇ ਹੋਇਆ ਇਹ ਕਿੰਨੇ ਵਜੇ ਲੜਾਈ ਹੋਈ?
ਇਹ ਸਰ ਲੜਾਈ ਹੋਈ ਦਸ ਵਜੇ, ਸਾਢੇ ਦਸ, ਸਾਢੇ ਦਸ,
ਸਾਢੇ ਦਸ, ਸਾਢੇ ਦਸ।
ਸਾਢੇ ਦਸ ਵਜੇ।
ਹਾਂਜੀ ਸਰ, ਸਾਢੇ ਦਸ।
ਜੇ ਪੰਜਾਬੀ ਭਰਾ ਨਾ ਨਾ ਆਂਦੇ, ਬੰਦੇ ਨੂੰ ਮਾਰ ਦਿੰਦੇ ਭਾਈ ਇਹ।
हम के साथ है।
F I R ਲਿਖੀ ਗਈ, ਐਫ I R ਲਿਖੀ ਗਈ ਆ, ਸਾਰੇ ਕੰਮ ਹੋਏ ਆ ਹਸਪੀਟਲ ਦੇ ਵਿੱਚ।
ਉਲਟਾ ਇਹ
ਪੁਲਿਸ ਵਾਲੇ ਸਾਨੂੰ ਉਲਟਾ ਕਹਿ ਰਹੇ ਆ ਵੀ ਤੁਸੀਂ ਆਪਣੀ ਆਪਣੀਆਂ ਗੱਡੀਆਂ ਦੇ ਵਿੱਚ ਜਾਓ।
ਬਿਲਕੁਲ, ਮੇਰੇ ਕੋਲ ਵੀਡੀਓ ਬਾਈ, ਮੈਂ ਸਾਰੀ ਗਰੁੱਪ ਵਿੱਚ ਵੀਡੀਓ ਪਾ ਦੇਣੀ ਹੈ, ਕੱਪੜੇ ਫਟੇ ਦੇ ਵੀ, ਲੜਾਈ ਦੀ ਵੀ, ਸਭ ਕੁਝ ਪਾ ਦੇਣਾ।
ਔਰ ਹਸਪੀਟਲ ਨੇ ਦਵਾਈ ਵੀ ਨਹੀਂ ਦਿੱਤੀ ਗਈ ਇਸ ਚੀਜ਼ ਦੀ, ਪਰ ਵਰਦੀ ਪਾ ਕੇ ਇਹਦੇ ਬਿਆਨ ਲੱਤੇ ਗਏ।
ਇੱਕ ਪੇਨ ਕਿਲਰ ਦੀ ਗੋਲੀ ਵੀ ਨਹੀਂ ਦਿੱਤੀ।
ਇਹਨਾਂ ਨੇ ਬਚਾਇਆ ਤਾਂ ਉਹ ਬੰਦੇ ਭੱਜ ਗਏ।
ਹਾਂ।
ਠੀਕ ਹੈ ਜੀ।
ਅਸੀਂ ਕੋਲ ਤੇ ਉਸ ਚੀਜ਼ ਦੇ ਗਵਾਹ ਹਾਂ ਵੀਰੇ।
ਇਹਨਾਂ ਨੇ ਬਚਾਇਆ ਡਰਾਈਵਰ, ਠੀਕ ਹੈ ਜੀ, ਉਹ ਭੱਜ ਗਏ ਫਿਰ ਉਹ ਕਹਿੰਦੇ
ਭੱਜ ਗਏ ਯਾਰ।
ਸਾਨੂੰ ਲਲਕਾਰੇ ਮਾਰ ਕੇ ਨਿਕਲੇ ਨੇ।
ਬਾਹਰ ਕਹਿ ਰਹੇ ਸੀ ਵੀ
ਹਨਾ, ਬਾਰ-ਬਾਰ ਇਹੀ ਗੱਲ ਕਹਿ ਕੇ
ਪਰ ਅਸੀਂ ਫਿਰ ਵੀ ਉਹ ਗੱਡੀ ਲੱਭਣ ਦੀ ਪੂਰੀ ਕੋਸ਼ਿਸ਼ ਅਸੀਂ ਐਫ I R
ਬਾਰ-ਬਾਰ ਇਹੀ ਗੱਲ ਕਹਿ ਕੇ ਗਏ ਨੇ ਵੀ ਅਸੀਂ ਦੁਬਾਰਾ ਆਵਾਂਗੇ।
ਗੱਡੀ ਦਾ ਨੰਬਰ ਹੈਗਾ ਬਾਈ? ਗੱਡੀ ਦਾ ਨੰਬਰ ਦੱਸ ਦਿਓ ਇੱਕ ਵਾਰ ਵੀਰ, ਗੱਡੀ ਦਾ ਨੰਬਰ ਦੱਸ ਦਿਓ ਤੁਸੀਂ ਇੱਕ ਵਾਰ, ਤੁਸੀਂ ਗੱਡੀ ਦਾ ਨੰਬਰ ਦੱਸ ਦਿਓ। ਐਚ ਆਰ, ਇੱਕ ਮਿੰਟ, ਇੱਕ ਮਿੰਟ, ਇੱਕ minute, sorry, H P number ਦੱਸ ਦਿਓ ਗੱਡੀ ਦਾ।
H P zero ਇੱਕ K ਛੇ ਛੇ ਅੱਠ ਨੌਂ, H P zero ਇੱਕ K ਛੇ ਛੇ ਨੌਂ ਅੱਠ।
ਚਾਰ ਬੰਦੇ ਸੀ, ਚਾਰਾਂ ਦੇ ਬੋਤਲਾਂ ਹੱਥ 'ਚ ਬੋਤਲਾਂ ਦੀ ਬੀਅਰ ਸੀ ਬਾਈ ਜੀ।
ਬੀਅਰ ਦੀ ਬੋਤਲਾਂ ਉਹਨਾਂ ਦੇ ਹੱਥ 'ਚ, ਡਰਾਈਵਰ ਨੂੰ ਕੁੱਟਣ ਲਈ ਨਾਲੇ ਬੋਤਲਾਂ ਲੈ ਕੇ ਆਏ, ਨਾਲੇ ਉਹਦੇ ਮੁੱਕੇ ਮਾਰੇ ਪਹਿਲਾਂ।
ਠੀਕ ਹੈ ਭਾਜੀ, ਚੰਗਾ, ਸਤਿ ਸ੍ਰੀ ਅਕਾਲ।
ਠੀਕ ਆ ਮੇਰਾ ਭਰਾ, ਹੱਥ ਜੋੜ ਕੇ ਬੇਨਤੀ ਆ ਬਾਈ ਸਾਰੇ ਡਰਾਈਵਰ ਭਰਾਵਾਂ ਨੂੰ ਵੀ ਵੱਧ ਤੋਂ ਵੱਧ
ਸਾਰੇ ਖੜੋ।
ਬਾਈ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਉਹ ਕਰੋ, ਠੀਕ ਹੈ। ਪੰਜਾਬ ਚੋਂ ਬੰਦਾ ਕਿਆ ਸੋਚ ਕੇ ਨਹੀਂ ਆਂਦਾ।
ਪੰਜਾਬ ਨਾਲ ਖੜੇ ਆ, ਸਾਰੇ ਵੀਰ ਨਾਲ ਖੜੇ ਆ, ਕਿਸੇ ਨਾਲ ਧੱਕਾ ਨਾ ਹੋ।
ਕੋਈ ਟੈਨਸ਼ਨ ਨਹੀਂ ਲੈਣੀ।
ਯਾਰ ਬੰਦੇ ਧੱਕਾ ਕਰੀ ਜਾਂਦੇ ਆ ਜਦ ਪੰਜਾਬ ਵਾਲਿਆਂ ਨਾਲ ਯਾਰ।
ਬੰਦਾ ਹਿਮਾਚਲ 'ਚ ਕਿਆ ਸੋਚ ਕੇ ਆਂਦਾ? ਬੰਦਾ ਕਮਾਈ ਕਰਨ ਨੂੰ ਆਂਦਾ ਤੇ ਉਰੇ ਕੁੱਟਾ ਖਾਣ ਲਈ ਆਂਦਾ ਯਾਰ।
ਜਿਹੜਾ ਹਿਮਾਚਲ ਬਾਈ ਸਾਡੇ
ਕੁੱਟਾ ਖਾਣ ਲਈ ਆਂਦਾ। ਇਹਨਾਂ ਨੇ ਬਦਮਾਸ਼ੀ ਸ਼ੁਰੂ ਕਰੀ ਵੀ ਹੈ ਯਾਰ। ਅਸੀਂ ਚੰਡੀਗੜ੍ਹ ਇਹਨਾਂ ਨੂੰ ਪਿਕ ਕਰਨ ਦਿੰਨੇ ਆ ਸਵਾਰੀ ਯਾਰ।
ਇਸ ਚੀਜ਼ ਦਾ ਮੁੱਦਾ ਉੱਠਣਾ ਚਾਹੀਦਾ ਤੇ ਸੁਣੋ ਸਾਡੀ
ਜੇ ਬਾਈ ਗੱਡੀ ਨੰਬਰ ਨੋਟ ਹੈ ਨਾ, ਸਾਡੀ ਚੰਡੀਗੜ੍ਹ ਪੁਲਿਸ ਹੁੰਦੀ ਯਾਰ, ਪੰਜਾਬ ਪੁਲਿਸ ਹੁੰਦੀ, ਪਤਾਲ ਚੋਂ ਵੀ ਕੱਢ ਲੈਂਦੀ ਗੱਡੀ। ਉਰੇ ਗੱਡੀ ਨੰਬਰ ਨੋਟ ਹੈ ਤੇ ਪੁਲਿਸ ਵਾਲੇ ਦੇਖਦੇ ਆ ਸਵੇਰੇ ਤੱਕ ਕਿਆ ਕਰਦੇ ਆ ਕਾਰਵਾਈ।
ਸਭ ਕੁਛ ਹੈਗਾ,
ਨਹੀਂ ਤੇ ਆਪਾਂ ਬਾਈ ਨੰਬਰ ਲੱਭਾਂਗੇ, ਡਰਾਈਵਰ ਮਹਿਕਮਾ ਨੰਬਰ ਲੱਗੂਗਾ ਉਹ
ਠੀਕ ਹੈ? ਨਹੀਂ ਤੇ ਆਪਾਂ ਹਿਮਾਚਲ ਨੂੰ ਚੰਡੀਗੜ੍ਹ ਤੋਂ ਨਹੀਂ ਚੱਕਣ ਦਵਾਂਗੇ। ਅਸੀਂ ਹਿਮਾਚਲ ਦਾ ਕੰਮ ਨਹੀਂ ਕਰਨਾ।
ਹਾਂ।
ਅਸੀਂ ਛੱਡ ਦੇਣਾ।
ਅਸੀਂ ਛੱਡ ਦੇਣਾ ਬਾਈ।
ਸਵੇਰੇ ਸਵੇਰੇ
ਜਿਹੜਾ ਉਰੇ ਆਊਗਾ ਬਈ, ਉਹ ਫੁੱਦੂ ਇੱਕ ਨੰਬਰ ਦਾ ਹੋਊਗਾ।
ਨਹੀਂ ਚੜੂਗੀ।
ਅਸੀਂ ਸਵੇਰੇ ਕੰਮ ਛੱਡ ਦੇਣਾ।
ਜਿਹੜਾ ਉਰੇ ਦਾ ਕੰਮ ਕਰੂਗਾ।
ਆਪਾਂ ਸਵੇਰੇ ਕੰਮ ਛੱਡ ਦੇਣਾ ਬਾਈ।
ਬਾਈ ਅਸੀਂ ਬਾਈ, ਐਚਪੀ ਨੰਬਰ ਥੱਲੇ ਉਤਰ ਜਾਵੇ ਤੇ ਕੰਮ।
ਸਵਾਰੀ ਠਾਣੀ ਨਹੀਂ ਹੈਗੀ ਬਾਈ ਮੇਰੇ।